ਤੂੰ ਹੀ ਸੈਥੀ ਜਹ ਹਮਾਰੇ ਪੀਰ। ਤੀਰ ਤੂੰ ਹੀ ਸੈਥੀ ਤੂੰ ਹੀ, ਤੂੰ ਹੀ ਤੇਗ ਅਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ। ਆਜ ਤੂੰ ਹੀ ਜਗ ਜੀਤੇ ਮਹਾਂਵਾਕ ਅਨੁਸਾਰ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ। ਅਤ ਲਾਲ ਦੇਵ ਜੰਗਜੂ ਪ੍ਰਤਾਪਾਂ ਦੇ ਪ੍ਰਤੀਕ ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਮਹਾਨ ਪੁਰਬ ਮਨਾਉਂਦੇ ਹੋਏ ਸਮੂਹ ਸਿੱਖ ਸੰਗਤਾਂ ਨੇ ਰਲ ਮਿਲ ਹੋ ਕਰਕੇ ਸੰਝਾ ਦੇ ਸਮੇਂ ਸੁਖਮਨੀ ਸਾਹਿਬ ਦੇ ਜਾਪ ਉਪਰੰਤ ਸੋਦਰ ਦੀ ਬਾਣੀ ਗੁਰਮਤਿ ਵਿਚਾਰਾਂ ਇਲਾਹੀ ਬਾਣੀ ਦਾ ਕੀਰਤਨ ਹੋਇਆ ਹੈ। ਦਾਤਾਰ ਪਾਤਸ਼ਾਹ ਜੀ ਪਾਵਨ ਬਾਣੀ ਦਾ ਜਾਪ ਕਰਦਿਆਂ, ਵਿਚਾਰਾਂ ਕਰਦਿਆਂ, ਬਾਣੀ ਦਾ ਜਾਪ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹਨ। ਆਪ ਸਦਾ ਬਖਸ਼ੰਦ ਪਿਤਾ ਤੋਂ ਬਖਸ਼ ਲੈਣਾ, ਕਿਰਪਾ ਕਰਨੀ, ਅੱਗੇ ਤੋਂ ਸੁਮੱਤ ਸੋਝੀ ਬਖਸ਼ ਕਰਨੀ। ਦਾਤਾਰ ਪਾਤਸ਼ਾਹ ਜੀ ਜਿਸ ਵੀ ਮਾਈ ਭਾਈ ਨੇ ਆਪ ਜੀਆਂ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰੀ, ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਮਨਜ਼ੂਰ ਕਰਨਾ, ਕਦਮ ਕਦਮ ਲੇਖੇ ਵਿੱਚ ਲਾਉਣਾ। ਦਾਤਾਰ ਪਾਤਸ਼ਾਹ ਜੀ ਅੱਜ ਦੇ ਸੁਖਮਨੀ ਸਾਹਿਬ ਦੇ ਜਾਪਾਂ ਦੀ ਸੇਵਾ ਆਪ ਜੀ ਦਾ ਢੱਡੇ ਤੀਰਵਾਨ ਭਾਈ ਤਰਲੋਚਨ ਸਿੰਘ ਜੀ ਵੱਲੋਂ ਆਪਣੇ ਸੁਪੁੱਤਰ ਡਾਕਟਰ ਈਸ਼ਵਰੀ ਸਿੰਘ ਦੇ ਸਕੂਲ ਵਿੱਚੋਂ ਪਾਸ ਹੋਣ ਦੀ ਖੁਸ਼ੀ ਵਿੱਚ ਦਾਤਾਰ ਪਾਤਸ਼ਾਹ ਜੀ ਆਪ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਪਾਵਨ ਬਾਣੀ ਦਾ ਓਟ ਆਸਰਾ ਲਿਆ ਹੈ, ਕਿਰਪਾ ਕਰਨੀ। ਭਾਈ ਜਸਮੀਤ ਸਿੰਘ ਜੀ ਵੱਲੋਂ ਦੇਗ ਦੀ ਸੇਵਾ ਹੈ ਜੋ ਆਈਲੈਟਸ ਕਰ ਰਹੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਚੰਗੇ ਨੰਬਰਾਂ ਲਏ।